ਦੋਸਤੋ, ਚੈਨਲ Punjab Aala Podcast ਦੇ ਉੱਪਰ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਭਲਾਈਆਣਾ ਦੇ ਵਿੱਚ, ਤੇ ਭਲਾਈਆਣਾ ਦੇ ਵਿੱਚ ਇਸ ਵੇਲੇ ਲੱਗਿਆ ਹੋਇਆ ਹੈ ਤੀਆਂ ਦਾ ਮੇਲਾ। ਤੀਆਂ ਦੇ ਮੇਲੇ ਦੇ ਉੱਪਰ ਬੜੀਆਂ ਆਕਰਸ਼ਿਤ ਸਟਾਲਾਂ ਲੱਗੀਆਂ, ਪੰਜਾਬੀ ਸੱਭਿਆਚਾਰ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਲੱਗੀਆਂ, ਤੇ Punjab ਸਰਕਾਰ ਦੁਆਰਾ ਆਯੋਜਿਤ ਇਹ ਤੀਆਂ ਦਾ ਮੇਲਾ ਜਿਹੜਾ, ਜਿਹਦੇ ਵਿੱਚ ਸਾਡੇ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਵੀ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚਣਗੇ ਤੇ ਬਹੁਤ ਸਾਰੇ ਨਾਮੀ ਕਲਾਕਾਰ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਨਗੇ। ਹੁਣ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਪੰਜਾਬੀ ਸੱਭਿਆਚਾਰ ਦੀ ਝਲਕ ਹੈ ਜਿਹੜੀ ਉਹ ਦਿਖਾਉਣ ਲੱਗੇ ਆ। ਆਓ ਸਭ ਤੋਂ ਪਹਿਲੀ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀ ਇਸ ਸਟਾਲ ਤੇ ਆਪਾਂ ਜਾਂਦੇ ਆ ਤੇ ਇਹਨਾਂ ਅਹ, ਸਜੀਆਂ ਧਜੀਆਂ ਮੁਟਿਆਰਾਂ ਤੋਂ ਪੁੱਛਦੇ ਆ ਕਿ ਇਹ ਇਸ ਵੇਲੇ ਕੀ ਬਣਾ ਰਹੇ ਆ। ਜੀ, ਇਹ ਕੀ ਬਣ ਰਿਹਾ ਜੀ?
ਗੁੜ ਵਾਲੀ ਸੇਵੀਆਂ।
ਗੁੜ ਵਾਲੀਆਂ ਸੇਵੀਆਂ। ਤੁਸੀਂ ਵੀ ਇਹੀ ਤਿਆਰ ਕਰ ਰਹੇ ਹੋ?
ਹਾਂਜੀ।
ਤੇ ਤੁਸੀਂ ਵਿਦਿਆਰਥੀ ਹੋ ਮੈਨੂੰ ਲੱਗਦਾ, ਕਿਹੜੇ ਕਾਲਜ ਤੋਂ ਲੈ ਕੇ ਆਏ ਹੋ ਇਹ, ਕਿਹੜੇ ਕਾਲਜ ਦੀ ਸਟਾਲ ਹੈ ਇਹ?
ਗੁਰੂ ਨਾਨਕ ਕਾਲਜ ਸ਼੍ਰੀ ਮੁਕਤਸਰ ਸਾਹਿਬ।
ਜੀ, ਗੁਰੂ ਨਾਨਕ ਕਾਲਜ ਸ਼੍ਰੀ ਮੁਕਤਸਰ ਸਾਹਿਬ ਦੀ ਇਹ ਸਟਾਲ ਹੈ ਜਿਹੜੀ ਤੁਸੀਂ ਦੇਖੀ। ਗੁੜ ਵਾਲੀਆਂ ਸੇਵੀਆਂ ਤਿਆਰ ਹੋ ਰਹੀਆਂ। ਮੈਨੂੰ ਲੱਗਦਾ ਵੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਿਊਡਲ ਬਾਰੇ ਤਾਂ ਪਤਾ ਹੈ, ਮੈਗੀ ਬਾਰੇ ਪਤਾ ਹੈ, ਪਰ ਆਹ ਗੁੜ ਵਾਲੀਆਂ ਸੇਵੀਆਂ ਜਿਹੜੀਆਂ ਉਹ ਬਣਦੀਆਂ ਇੱਥੇ ਦਿਖਾ ਰਹੇ ਆ। ਆਹ ਹੱਥੀਂ ਤਿਆਰ ਕੀਤੇ ਹੋਏ ਜਿਹੜੇ ਬੁੱਕੇ ਆ ਤੁਸੀਂ ਇਹ ਵੇਖ ਸਕਦੇ ਹੋ। ਇਹਨਾਂ ਦੀ ਕੀਮਤ ਮੈਨੂੰ ਲੱਗਦਾ ਉੱਪਰ ਲਿਖੀ ਹੋਈ ਹੈ ਵੀ ਕਿਸ ਕੀਮਤ ਦੇ ਨਾਲ ਇਹ ਤਿਆਰ ਕੀਤੇ ਹੋਏ ਆ। ਆਓ ਅਗਲੀ ਸਟਾਲ ਤੇ ਮੂਵ ਕਰਦੇ ਆ, ਤੇ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਚੂਰੀ ਚੂਰੀ ਕੁੱਟੀ ਹੋਈ ਹੈ ਦੇਸੀ ਘਿਓ ਦੇ ਵਿੱਚ, ਸ਼ੱਕਰ ਦੇ ਵਿੱਚ, ਗੁੜ ਦੇ ਵਿੱਚ। ਤੇ ਆਹ ਜਿਹੜੇ ਦੇਖ ਰਹੇ ਹੋ ਤੁਸੀਂ ਇਹ ਚੂਰੀ ਦੇ ਲੱਡੂ ਹੈ। ਬੜੀਆਂ ਦਾਦੀਆਂ ਖੁਸ਼ ਹੋ ਕੇ ਆਪਣੇ ਪੋਤਿਆਂ ਨੂੰ ਖਵਾਉਂਦੀਆਂ, ਮਾਵਾਂ ਦੇ ਬੱਚਿਆਂ ਨੂੰ ਖਵਾਉਂਦੀਆਂ। ਇਹ ਸਾਡੇ ਪੁਰਾਣੇ ਪੰਜਾਬੀ ਸੱਭਿਆਚਾਰ ਦਾ ਹਿੱਸਾ ਸੀ ਜਿਹਨੂੰ ਅਸੀਂ ਵਿਸਾਰ ਚੁੱਕੇ ਹਾਂ। ਆਓ ਅਗਲੇ ਪਾਸੇ ਚੱਲਦੇ ਹਾਂ, ਉਧਰ ਦੇਖਦੇ ਹਾਂ ਉੱਪਰ ਲਿਖਿਆ ਹੋਇਆ ਜੀ ਆਇਆਂ ਨੂੰ। ਆਓ ਦੇਖਦੇ ਹਾਂ ਇੱਥੇ ਕਿਹੜੀ ਪੰਜਾਬੀ ਸੱਭਿਆਚਾਰ ਦੀ ਝਲਕ ਹੈ। ਦੇਖੋ ਇੱਥੇ ਵੀ ਪੇਂਡੂ ਮੁਟਿਆਰਾਂ ਚਾਟੀ ਤੇ ਮਧਾਣੀ ਦੁੱਧ ਰਿੜਕਦੀਆਂ, ਮੱਖਣ ਕੱਢਦੀਆਂ ਨਜ਼ਰੀ ਆਉਣਗੀਆਂ। ਇੱਕ ਮੁਟਿਆਰ ਬੈਠੀ ਹੈ ਜਿਹੜੀ, ਤੇ ਨਾਲ ਇੱਕ ਛੋਟੀ ਜਿਹੀ ਚੱਕੀ, ਹੱਥ ਚੱਕੀ ਹੈ ਜਿਹੜੀ, ਉਹ ਵੀ ਤੁਸੀਂ ਵੇਖ ਸਕਦੇ ਹੋ। ਜੀ, ਇਹ ਕਿਸ ਦ੍ਰਿਸ਼ ਨੂੰ ਪੇਸ਼ ਕਰ ਰਹੇ ਹੋ ਤੁਸੀਂ?
ਅਹ ਪੰਜਾਬੀ ਸੱਭਿਆਚਾਰ।
ਕੀ ਹੈ ਜੀ ਇਹ, ਇਸ ਬਾਰੇ ਦੱਸੋ।
ਇਹ ਮਧਾਣੀ।
ਮਧਾਣੀ। ਦੂਸਰੇ ਪਾਸੇ ਵੇਖ ਸਕਦੇ ਹੋ ਤੁਸੀਂ ਜਿਹੜਾ ਸਾਡਾ ਵਿਸਾਰ ਚੁੱਕਿਆ ਸੀ, ਜਦੋਂ ਹੱਥੀਂ ਆਟਾ ਪੀਸਿਆ ਜਾਂਦਾ ਸੀ ਤਾਂ ਛੋਟੀਆਂ-ਛੋਟੀਆਂ ਚੱਕੀਆਂ ਹਰ ਇੱਕ ਘਰ ਦਾ ਸ਼ਿੰਗਾਰ ਹੁੰਦੀਆਂ ਸੀਗੀਆਂ। ਤੇ ਆਹ ਇੱਕ ਪੇਂਡੂ ਕਲਚਰ ਨੂੰ ਦਰਸਾਉਂਦਾ ਇੱਕ ਘਰ ਹੈ ਜਿਹਦੇ ਉੱਪਰ ਲਿਖਿਆ ਜੀ ਆਇਆਂ ਨੂੰ। ਐਦਾਂ ਦੇ ਘਰ ਹੈਗੇ ਆ ਜਿਹੜੇ ਜਿਨ੍ਹਾਂ ਵਿੱਚ ਆਲੇ ਜਿਹੇ ਬਣੇ ਹੁੰਦੇ ਸੀ, ਇੱਥੇ ਦਿਨ ਤਿਉਹਾਰ ਤੇ ਦੀਵੇ ਜਗਾਏ ਜਾਂਦੇ ਸੀ, ਤਾਂ ਬੜੇ ਘਰ ਇਸ ਤਰੀਕੇ ਦੇ ਨਾਲ ਅਹ, ਜਿਹੜੇ ਹੈਗੇ ਆ ਉਹ ਚੱਲਦੇ ਸੀ।
ਉਹ ਸਾਹਮਣੇ ਤੁਸੀਂ ਦੇਖਿਆ ਹੋਣਾ, ਦੋ ਮੰਜਿਆਂ ਨੂੰ ਜੋੜ ਸਪੀਕਰ ਵੱਜਣੇ ਨਹੀਂ, ਜਿਹੜੇ ਵਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ। ਤੇ ਇਹ ਸਪੀਕਰ ਇੱਥੇ ਟੰਗਿਆ ਹੋਇਆ, ਇਹ ਵੀ ਜਦੋਂ ਦਿਨ ਤਿਉਹਾਰ ਜਾਂ ਕੋਈ ਵਿਆਹ ਸ਼ਾਦੀ ਦਾ ਸਮਾਗਮ ਹੁੰਦਾ ਨਾ, ਤਾਂ ਇਹ ਪਿੰਡਾਂ ਦੇ ਕੋਠਿਆਂ ਦੇ ਉੱਪਰ ਦੋ ਮੰਜਿਆਂ ਨੂੰ ਜੋੜ ਕੇ ਸਪੀਕਰ ਬੰਨ੍ਹ ਕੇ ਹਫ਼ਤਾ ਹਫ਼ਤਾ, ਦਸ ਦਸ ਦਿਨ ਉਹ ਸਪੀਕਰ ਆ ਜਿਹੜਾ ਉਹ ਚੱਲਦਾ ਰਹਿੰਦਾ ਸੀ। ਜਿਹੜਾ ਤੁਸੀਂ ਅਹ, ਪੇਂਡੂ ਕਲਚਰ ਦਾ ਜਿਹੜਾ ਮੁੱਖ ਦਰਵਾਜ਼ਾ ਦੇਖ ਰਹੇ ਹੋ ਨਾ, ਸਾਡੇ ਅਹ, ਪੇਂਡੂ ਸੱਭਿਆਚਾਰ ਦੀ ਝਲਕ ਪੇਸ਼ ਕਰਦਾ ਜਿਹੜਾ, ਤੇ ਇਹ ਬਾਈ ਜੀ ਕਿਹਨਾਂ ਨੇ ਤਿਆਰ ਕੀਤਾ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ। ਸਾਹਮਣੇ ਜਿਹੜੇ ਸਰਦਾਰ ਜੀ ਬੈਠੇ ਆ, ਆਪਾਂ ਉਹਨਾਂ ਨਾਲ ਗੱਲ ਕਰਦੇ ਆ ਵੀ ਇਹ ਸੈਟਅਪ ਉਹਨਾਂ ਦੁਆਰਾ ਤਿਆਰ ਕੀਤਾ ਗਿਆ ਹੈ। ਬਾਈ ਜੀ, ਇਹ ਸਾਰਾ ਜਿਹੜਾ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀ ਤਸਵੀਰ ਆ ਜਿਹੜੀ, ਇਹ ਤੁਹਾਡੇ ਦੁਆਰਾ ਤਿਆਰ ਕੀਤੀ ਹੈ?
ਹਾਂਜੀ ਵੀਰ ਜੀ, ਆਪਣਾ ਰੰਗਲਾ Punjab ਜਿਹੜੇ ਹੋਏ ਸੀਗੇ, ਅਮੇਠੀ ਯੂਨੀਵਰਸਿਟੀ ਵੀ ਤੇ ਆਪਣਾ ਅੰਮ੍ਰਿਤਸਰ ਵੀ, ਉਸ ਤੋਂ ਬਾਅਦ ਕਿਲ੍ਹਾ ਰਾਏਪੁਰ ਖੇਡਾਂ ਜਿਹੜੀਆਂ ਹੋਈਆਂ ਸੀਗੀਆਂ, ਉੱਥੇ ਵੀ ਇਹ ਸੈਟਅਪ ਵਗੈਰਾ ਲੱਗਾ ਸੀਗਾ। ਤੇ ਆਪਣਾ Punjab ਸਰਕਾਰ ਦੀ ਅਕੋਰਡਿੰਗ ਜਿਹੜੀ ਹੁਣ ਮਤਲਬ ਕਿ ਫੰਕਸ਼ਨਸ ਵਗੈਰਾ ਹੁੰਦੇ ਆ, ਠੀਕ ਹੈ ਜੀ, ਜਿੱਦਾਂ ਜਿੰਨੇ ਵੀ ਪ੍ਰੋਗਰਾਮ ਹੋਏ ਆ, ਹੁਣ ਤੀਆਂ ਦੇ ਪ੍ਰੋਗਰਾਮ ਦੀ ਮਤਲਬ ਕਿ ਇਹ ਡਿਊਟੀ ਦਿੱਤੀ ਗਈ ਹੈ, ਠੀਕ ਹੈ ਜੀ। ਗੈਗਰੀਨ ਭਾਜੀ ਹੈ ਮੇਰੇ ਚੰਡੀਗੜ੍ਹੋਂ, ਉਹਨਾਂ ਦੇ ਥਰੂ ਮੈਂ ਇੱਥੇ ਆਇਆ ਤੇ ਅੱਛਾ ਲੱਗਾ ਵੀ ਹਾਂ, ਇਹ ਤਿੰਨ ਦਿਨ ਦਾ ਮੇਲਾ ਹੈਗਾ ਜਿਹੜਾ ਵੀ ਇਹ ਆਪਣਾ ਲੇਡੀਜ਼ ਵਾਈਜ਼ ਤੀਆਂ ਦਾ ਜਿਹੜਾ ਉਹ ਉਹਨਾਂ ਨੂੰ ਪ੍ਰੈਜ਼ੈਂਟ ਕੀਤਾ ਹੋਇਆ।
ਜੀ, ਤੇ ਇਹ ਪੰਜਾਬੀ ਸੱਭਿਆਚਾਰ ਦੀ ਜਿਹੜੀ ਤਸਵੀਰ ਤੁਸੀਂ ਪੇਸ਼ ਕੀਤੀ ਹੈ, ਇਹ ਫੁਰਨਾ ਕਿਵੇਂ ਫੁਰਿਆ ਵੀ ਆਪਾਂ ਇਹੋ ਜਿਹਾ ਹੀ ਜਿਹੜਾ ਹੈਗਾ ਉਹ ਦਿਖਾਉਣਾ? ਜਿਵੇਂ ਬਹੁਤ ਸਾਰੇ ਵੱਡੇ ਪ੍ਰੋਗਰਾਮਾਂ 'ਚ ਤੁਸੀਂ ਦੱਸਿਆ ਵੀ ਤੁਹਾਡੇ ਬਣਾਏ ਤਿਆਰ ਕੀਤੇ ਮਾਡਲ ਜਿਹੜੇ ਹੈਗੇ ਆ, ਉਹ Punjab ਸਰਕਾਰ ਦੁਆਰਾ ਵੀ ਵਰਤੇ ਗਏ ਆ ਨਾ, ਤਾਂ ਇਹ ਫੁਰਨਾ ਕਿਵੇਂ ਫੁਰਦਾ ਵੀ ਆਹ ਚੀਜ਼ ਲੈ ਕੇ ਆਈਏ ਸਾਹਮਣੇ?
ਭਾਜੀ, ਪਹਿਲਾਂ ਮੇਰਾ ਡੀਜੇ ਲਾਈਨ ਦਾ ਕੰਮ ਸੀਗਾ ਤੇ ਉਸ ਤੋਂ ਬਾਅਦ ਫਿਰ ਫੁਰਨਾ ਅਹ, ਹੈਗੇ ਆ ਮੇਰੇ ਕੋਲ ਊੜੇ ਆੜੇ ਵਾਲਾ ਸੈਟਅਪ ਵੀ ਹੈਗਾ, ਹੋਰ ਵੀ ਸੈਟਅਪ ਹੈਗੇ ਨੇ। ਜਿਹੜਾ ਊੜੇ ਆੜੇ ਵਾਲਾ ਸੈਟਅਪ ਹੈ, ਉਹ ਤਾਂ ਸਿੱਧੂ ਬਾਈ ਨੂੰ ਡੈਲੀਗੇਟ ਹੈ, ਉਹ ਮਤਲਬ ਕਿ ਸਿੱਧੂ ਬਾਈ ਦੀ ਵੀਡੀਓਜ਼ ਵਗੈਰਾ, ਮਤਲਬ ਕਿ ਉੱਤੇ ਫੋਟੋਜ਼ ਵਗੈਰਾ ਲੱਗਦੀ, ਉਹ ਤਾਂ ਕਰਕੇ ਉਹਨਾਂ ਨੂੰ ਡੈਲੀਗੇਟ ਕੀਤਾ ਹੋਇਆ, ਕਿਉਂਕਿ ਉਹਨਾਂ ਦੀ ਵੀਡੀਓ ਦੇਖੀ ਸੀਗੀ ਇੱਕ, ਠੀਕ ਹੈ, ਉਹਨਾਂ ਨੂੰ ਡੈਲੀਗੇਟ ਕੀਤਾ। ਹੋਰ ਵੀ ਹੈਗੇ ਆ ਸੈਟਅਪ ਤੇ ਆਪਣਾ ਜੀ ਵੀਹ ਵੀ ਮੈਂ ਹੀ ਕੀਤਾ ਸੀਗਾ ਦੋ ਵਾਰ ਚੰਡੀਗੜ੍ਹ, ਤੇ ਇਹ ਵੀ ਮਤਲਬ ਕਿ ਹੈਗੇ ਆ ਤੀਆਂ ਦੇ ਵੀ, ਮਤਲਬ ਕਿ ਹੋਰ ਵੀ ਜ਼ਿਆਦਾਤਰ ਇਵੈਂਟ ਕਰੀਦੇ ਆ।
ਤੇ ਆਹ ਸੱਭਿਆਚਾਰ ਦੇ ਨਾਲ ਜੁੜਨ ਦਾ, ਆਪਣੇ ਵਿਰਸੇ ਦੇ ਨਾਲ ਜੁੜਨ ਜੁੜਨ ਦਾ ਨੌਜਵਾਨਾਂ ਨੂੰ, ਪੰਜਾਬੀ ਮੁਟਿਆਰਾਂ ਨੂੰ ਕੀ ਸੁਨੇਹਾ ਦਿਓਗੇ?
ਮੈਂ ਤਾਂ ਇਹੀ ਸੁਨੇਹਾ ਦੇਵਾਂ, ਦੇਖੋ ਜੀ, ਜਿਹੜੀ ਇਹ ਵਿਰਾਸਤ ਹੈ ਸਾਡੀ Punjab ਦੀ, ਜਿਹੜੀ ਪੰਜਾਬੀਅਤ ਵਿਰਾਸਤ ਹੈ, ਠੀਕ ਹੈ ਜੀ, ਇਸ ਤੋਂ ਉੱਤੇ ਕੋਈ ਵੱਡੀ ਥੋੜਾ ਥੋੜੀ ਵੱਡੀ ਵਿਰਾਸਤ ਨਹੀਂ ਹੈ, ਠੀਕ ਹੈ ਜੀ। ਵਧੀਆ ਗੱਲ ਹੈ ਵੀ ਜਿਹੜੇ ਮਤਲਬ ਕਿ ਹੁਣ ਹੌਲੀ ਹੌਲੀ ਇਸ ਚੀਜ਼ ਨੂੰ ਕਰ ਰਹੇ ਆ, ਪ੍ਰਮੋਟ ਕਰ ਰਹੇ। ਫਿਲਮਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਆਪਣਾ ਊੜਾ ਐੜਾ ਜੱਸੜ ਬਾਈ ਦੀ ਫਿਲਮ ਵੀ ਆਈ ਆ, ਹੋਰ ਵੀ ਕਈ ਫਿਲਮਾਂ ਆਈਆਂ ਨੇ, ਠੀਕ ਹੈ ਜੀ, ਉਹ ਪੰਜਾਬੀਅਤ ਨੂੰ ਰਿਪਰੈਜ਼ੈਂਟ ਕਰ ਰਹੀਆਂ ਨੇ, ਠੀਕ ਹੈ ਜੀ। ਹੌਲੀ ਹੌਲੀ ਹੁਣ ਤੁਸੀਂ ਇਹ ਵੀ ਚੀਜ਼ ਨੋਟ ਕੀਤੀ ਹੋਣੀ ਵੀ ਜਿੱਦਾਂ ਜਿੱਦਾਂ ਹੁਣ ਪੁਰਾਣੀਆਂ ਪੁਰਾਤਨ ਚੀਜ਼ਾਂ, ਗੱਡੇ ਹੋ ਗਏ, ਠੀਕ ਹੈ ਜੀ, ਇਹ ਸਾਰੀਆਂ ਚੀਜ਼ਾਂ ਅਲੋਪ ਹੋ ਗਈਆਂ ਸੀਗੀਆਂ, ਉਹ ਮੂਵੀ ਰਾਹੀਂ ਵੀ ਇਹ ਆਪਣਾ ਕਰ ਰਹੇ ਆ। ਹੁਣ ਜਿੱਦਾਂ ਕਈ ਫਿਲਮਾਂ ਵੀ ਆਈਆਂ ਨੇ ਜੀ, ਉਹ ਅੱਛਾ ਲੱਗਦਾ ਜੀ।
ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਜਾਣਕਾਰੀ ਦਿੱਤੀ। ਤੇ ਬਾਕੀ ਸਾਡਾ ਜਿਹੜਾ ਪੰਜਾਬੀ ਸੱਭਿਆਚਾਰ ਆ ਦੋਸਤੋ, ਬੜਾ ਵਿਲੱਖਣ ਸੱਭਿਆਚਾਰ ਹੈ ਤੇ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਮੇਰੇ ਚਰਖੇ ਦੀ ਟੁੱਟ ਗਈ ਮਾਲ ਵੇ ਚੰਨ ਕੱਤਾਂ ਕੇ ਨਾਂ, ਮੇਰੇ ਚਰਖੇ ਦੀ ਟੁੱਟ ਗਈ ਮਾਲ ਵੇ ਚੰਨ ਕੱਤਾਂ ਕੇ ਨਾਂ। ਇਹ ਪੇਂਡੂ ਸੁਆਣੀਆਂ ਪੇਂਡੂ ਸੱਭਿਆਚਾਰ ਨੂੰ ਦਰਸਾਉਂਦੀਆਂ ਇਹ ਪ੍ਰਦਰਸ਼ਨੀਆਂ ਕਿੱਡੀਆਂ ਆਕਰਸ਼ਿਤ, ਕਿੱਡੀਆਂ ਮਨਮੋਹਣੀਆਂ ਲੱਗਦੀਆਂ, ਜਿਹੜੀਆਂ ਸਾਨੂੰ ਸਾਡੇ ਪੇਂਡੂ ਸੱਭਿਆਚਾਰ ਦੇ ਨਾਲ ਜੋੜਦੀਆਂ। ਭਾਵੇਂ ਅੱਜ ਪੱਛਮੀ ਸੱਭਿਅਤਾ ਦਾ ਬੋਲਬਾਲਾ ਹੈ ਤੇ ਦੋਸਤੋ ਅਮ ਅਸੀਂ ਵੀ ਮਾਡਰਨ ਹੋ ਗਏ ਆ ਤੇ ਬਹੁਤ ਸਾਰੇ ਅਸੀਂ ਅਹ ਚੀਜ਼ਾਂ ਮਾਡਰਨ ਯੂਜ਼ ਕਰਨੀਆਂ ਸ਼ੁਰੂ ਕਰਤੀਆਂ, ਪਰ ਆਹ ਅਸਲ ਵਿੱਚ ਸਾਡਾ ਪੇਂਡੂ ਸੱਭਿਆਚਾਰ ਇਹਨਾਂ ਨੇ ਇੱਥੇ ਅੱਜ ਜਿਉਂਦਾ ਕਰਤਾ। ਭਾਰਤ Punjab ਸਰਕਾਰ ਦੇ ਉਪਰਾਲੇ ਦੇ ਨਾਲ ਜਿਹੜਾ ਇਹ ਤੀਆਂ ਦਾ ਮੇਲਾ ਹੈ, ਸੁਆਣੀਆਂ ਬੜੇ ਵਧੀਆ ਢੰਗ ਦੇ ਨਾਲ ਇਸ ਵਿੱਚ ਬਹੁਤ ਅਹ, ਖਿੱਚਵੇਂ ਢੰਗ ਦੇ ਨਾਲ ਇਹਦੇ ਵਿੱਚ ਹਿੱਸਾ ਲੈ ਰਹੀਆਂ। ਤੇ ਚਰਖੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅਹ, ਜਿਹੜਾ ਉਹ ਸਾਡੇ ਪੰਜਾਬੀ ਸੱਭਿਆਚਾਰ ਨੂੰ ਦਰਸਾ ਰਹੇ ਆ। ਅੱਗੇ ਚੱਲਦੇ ਆ, ਤੁਹਾਨੂੰ ਉਹ ਵੰਨਗੀਆਂ ਦਿਖਾਉਣੇ ਆ ਜਿਹੜੀਆਂ ਸਾਡੇ ਪੇਂਡੂ ਸੱਭਿਆਚਾਰ ਦੇ ਵਿੱਚ ਮੁੱਖ ਰਹੀਆਂ। ਤਾਂ ਆਹ ਜਿਹੜਾ ਤੁਸੀਂ ਪ੍ਰਦਰਸ਼ਨੀ ਦੇਖ ਰਹੇ ਹੋ, ਇਹ ਅਹ, ਹੱਥੀਂ ਤਿਆਰ ਕੀਤੀਆਂ ਜਿਹੜੀਆਂ ਉਹ ਦਰੀਆਂ, ਖੇਸ ਪਏ ਆ, ਪੱਖੀਆਂ ਪਈਆਂ। ਆਪਾਂ ਪੁੱਛਦੇ ਆ ਵੀ ਇਹ ਪ੍ਰਦਰਸ਼ਨੀ ਜਿਹੜੀ ਹੈਗੀ ਹੈ ਉਹ ਕਿਸ ਤਰੀਕੇ ਦੇ ਨਾਲ ਲਾਈ ਹੈ ਜੀ, ਇਸ ਬਾਰੇ ਦੱਸੋ ਜੀ। ਇਹ ਅਸਲ ਵਿੱਚ ਨਾ ਸਾਡੇ ਅਹ, ਪੁਰਾਣੇ ਸੱਭਿਆਚਾਰ ਦੀਆਂ ਨਿਸ਼ਾਨੀਆਂ, ਮੈਨੂੰ ਲੱਗਦਾ ਵੀ ਬਹੁਤੇ ਘਰਾਂ ਦੇ ਵਿੱਚ ਹੈ ਨਹੀਂ, ਇਹਦੇ ਬਾਰੇ ਜ਼ਰੂਰ ਦੱਸੋ।
ਹਾਂਜੀ ਸਰ, ਇਹ ਪ੍ਰਦਰਸ਼ਨੀ ਲਾਈ ਹੈ ਜੀ ਅਸੀਂ, ਜਿਵੇਂ ਲੋਕੀ ਪੁਰਾਣੇ ਸੱਭਿਆਚਾਰ ਨੂੰ ਭੁੱਲ ਰਹੇ ਆ ਜੀ, ਮਤਲਬ ਇਹ ਸਾਰਾ ਕੁਝ ਹੀ ਹੱਥੀਂ ਤਿਆਰ ਕੀਤਾ।
ਹਾਂਜੀ
ਹਾਂਜੀ, ਆਹ ਦਰੀਆਂ ਜੀ, ਇਹ ਵੀ ਹੱਥੀਂ ਤਿਆਰ ਕੀਤੀਆਂ, ਇਹ ਵੀ ਸਰ ਦਰੀਆਂ, ਆਹ ਝੋਲੇ ਆ ਜੀ। ਮਤਲਬ ਮ, ਵੈਸੇ ਮੈਨੂੰ ਸਾਰਾ ਕੁਝ ਆਉਂਦਾ ਜੀ, ਮੈਂ ਸਭ ਕੁਝ ਕੀਤਾ ਆਪ।
ਜੀ, ਇਹ ਤੁਸੀਂ ਆਪ ਹੱਥੀਂ ਤਿਆਰ ਕੀਤਾ ਤੇ ਤੁਸੀਂ ਇਕੱਲੇ ਹੋ ਜਾਂ ਤੁਹਾਡੀ ਟੀਮ ਦੇ ਵਿੱਚ ਹੋਰ ਵੀ ਬਹੁਤ ਸਾਰੇ ਹੋ?
ਹਾਂਜੀ ਹਾਂਜੀ ਸਰ, ਆਪ ਹੱਥੀਂ ਤਿਆਰ। ਅਹ ਨਹੀਂ, ਅਸੀਂ ਮਤਲਬ ਪੂਰੀ ਫੈਮਿਲੀ ਹੈ ਜੀ ਸਾਡੀ, ਮਤਲਬ ਮੰਮੀ, ਡੈਡੀ, ਸਿਸਟਰ ਦੇ ਹੋਰ ਆਂਢ ਗੁਆਂਢ ਦੀਆਂ ਲੇਡੀਜ਼ ਹੁੰਦੀਆਂ ਜੀ, ਸਾਰੇ ਤਿਆਰ ਕਰਦੇ ਜੀ, ਸਭ ਕੁਝ ਹੀ ਹੱਥੀਂ ਤਿਆਰ ਕੀਤਾ ਹੋਇਆ ਸਾਡੇ। ਆਹ ਪੱਖੀਆਂ ਸਰ, ਇਹ ਵੀ ਅਸੀਂ ਹੱਥੀਂ ਤਿਆਰ ਕਰਦੇ ਹਾਂ ਜੀ, ਆਹ ਚੀਜ਼ ਨੂੰ ਵੀ ਹੱਥੀਂ ਬਣਾਉਣੇ ਆ ਜੀ ਅਸੀਂ, ਇਹ ਸਾਰਾ ਕੁਝ ਹੀ ਹੱਥੀਂ ਤਿਆਰ ਕਰਦੇ ਹਾਂ। ਮੈਡਮ ਆ ਜਾਓ।
ਦੇਖੋ ਇਹ ਪੱਖੀ ਅਹ ਕਹਿੰਦੇ ਆ ਵੀ ਕਲਕੱਤਿਓਂ ਪੱਖੀ ਲਿਆ ਦੇ ਵਿੱਚ ਝੱਲੂਗੀ ਸਾਰੀ ਰਾਤ। ਇਹ ਉਹ ਪੱਖੀ ਹੈ ਜਿਹੜੀ ਹੱਥ ਦੇ ਨਾਲ ਤਿਆਰ ਕੀਤੀ ਹੈ, ਜਿਹੜੀਆਂ ਮੈਨੂੰ ਲੱਗਦਾ ਵੀ ਅੱਜ ਕੱਲ੍ਹ ਦੀਆਂ ਮੁਟਿਆਰਾਂ ਜਿਹੜੀਆਂ ਉਹਨਾਂ ਦੇ ਹੱਥਾਂ ਦੇ ਵਿੱਚ ਮੈਨੂੰ ਲੱਗਦਾ ਵੀ ਇਹ ਕਲਾ ਜਿਹੜੀ ਉਹ ਵਿਸਰਦੀ ਜਾ ਰਹੀ ਹੈ, ਹੈ ਨਹੀਂ ਇਹ।
ਅਸੀਂ ਆਪ ਤਿਆਰ ਕੀਤੀਆਂ ਜੀ, ਅਸੀਂ ਆਪ ਤਿਆਰ ਕੀਤੀਆਂ ਜੀ ਇਹ ਝਾਲਰਾਂ ਵੀ ਆਪ ਲਾਈਆਂ, ਪੱਖੀਆਂ ਮੈਨੂੰ ਬੁਣਨੀਆਂ ਆਉਂਦੀਆਂ।
ਹਾਂਜੀ ਜੀ ਜੀ, ਅੱਗੇ ਆ ਜਾਓ ਤੇ ਆ ਵੀ ਸਾਨੂੰ ਸਾਰੀਆਂ ਚੀਜ਼ਾਂ ਗਿਣਾਓ ਵੀ ਇੱਥੇ ਕੀ ਕੀ ਰੱਖਿਆ ਹੋਇਆ।
ਇਹ ਸਰ ਖੇਸ ਹੈ ਜੀ, ਇਹ ਖੱਡੀ ਰਾਹੀਂ ਬੁਣੇ ਜਾਂਦੇ ਜੀ, ਤਾਣੀ ਬੁਣੀ ਜਾਂਦੀ ਹੁੰਦੀ ਹੈ ਜਿਵੇਂ, ਖੱਡੀ ਰਾਹੀਂ ਇਹ ਖੇਸ ਬੁਣਦੇ ਆ ਜੀ। ਇਹ ਵੀ ਹੱਥੀਂ ਲੇਡੀਜ਼ ਬੁਣਦੇ ਆ। ਠੀਕ ਹੈ ਜੀ। ਇਹ ਵੀ ਸਰਾ ਇਹ ਝੋਲਾ ਜੀ, ਦੇਖੋ ਇਹ ਵੀ ਅਸੀਂ ਹੱਥੀਂ ਕੱਢਿਆ ਹੋਇਆ ਜੀ।
ਇਹ ਬਿਲਕੁਲ, ਇਹ ਝੋਲਾ ਤੁਸੀਂ ਪੰਜਾਬੀ ਪੁਰਾਣੀਆਂ ਫਿਲਮਾਂ ਦੇ ਵਿੱਚ ਜ਼ਰੂਰ ਦੇਖਿਆ ਹੋਣਾ ਹੈ ਕਿ ਇਸ ਝੋਲੇ ਦੇ ਵਿੱਚ ਪਾਇਆ ਹੁੰਦਾ ਤੇ ਇਸ ਤਰੀਕੇ ਦੇ ਨਾਲ ਜਿਹੜਾ ਟੰਗਿਆ ਹੁੰਦਾ। ਇਹ ਝੋਲੇ ਸੀ ਪਹਿਲਾਂ ਜਿਹੜੇ ਚੱਲਦੇ ਸੀਗੇ, ਅੱਜ ਬਹੁਤ ਸਾਰੇ ਜੂਟ ਦੇ ਹੋਰ ਆਕਰਸ਼ਿਤ ਝੋਲੇ ਜ਼ਰੂਰ ਚੱਲਣ ਲੱਗ ਗਏ ਆ।
ਚਾਦਰਾਂ ਸਰ, ਇਹਨਾਂ ਨੂੰ ਖੱਦਰ ਕੇਸਮੈਂਟ ਦੀਆਂ ਚਾਦਰਾਂ ਕਹਿੰਦੇ ਆ, ਮਤਲਬ ਪੁਰਾਣੇ ਪਿਛੋਕੜ ਵਿੱਚ ਇਹ ਬੁਣੀਆਂ ਜਾਂਦੀਆਂ ਸੀ, ਅੱਜ ਕੱਲ੍ਹ ਵੀ ਬੁਣਦੇ ਆ ਜਿਨ੍ਹਾਂ ਨੂੰ ਸ਼ੌਂਕ ਹੈ।
ਇਹ ਇੱਕ ਵਾਰੀ ਖਿਲਾਰ ਕੇ ਜ਼ਰੂਰ ਦਿਖਾਓ ਮਾੜਾ ਜਿਹਾ।
ਲਓ ਜੀ, ਇਹ ਅੱਜ ਕੱਲ੍ਹ ਵੀ ਬੁਣੀਆਂ ਜਾਂਦੀਆਂ ਜੀ।
ਲਓ ਜੀ, ਇਹ ਇਹ ਜਿਹੜੀ ਚੀਜ਼ ਹੈ ਦੋਸਤੋ, ਇਹ ਹੱਥੀਂ ਤਿਆਰ ਕੀਤੀ ਹੋਈ ਹੈ। ਸਾਡੇ ਪੰਜਾਬੀ ਸੱਭਿਆਚਾਰ ਦੀਆਂ ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ ਇਹ ਹੱਥੀਂ ਤਿਆਰ ਕੀਤੀਆਂ। ਦੇਖੋ ਕਿੱਡਾ ਸੋਹਣਾ ਡਿਜ਼ਾਈਨ ਹੈ, ਕੀ ਮਸ਼ੀਨ ਇਹਦੀ ਰੀਸ ਕਰ ਲੂਗੀ। ਇਹ ਹੱਥਾਂ ਦੇ ਨਾਲ ਪਿਆਰ ਦੇ ਨਾਲ ਪਾਏ ਤੰਦ ਹੈ, ਇਹ ਮਸ਼ੀਨ ਨਹੀਂ ਤੰਦ ਪਾ ਸਕਦੀ। ਸੋ ਬਹੁਤ ਸੋਹਣਾ।
ਸਰ, ਮਸ਼ੀਨੀ ਨਹੀਂ ਇਸ ਤਰ੍ਹਾਂ ਦਾ ਤਿਆਰ ਹੁੰਦਾ। ਜਿਵੇਂ
ਹਾਂ, ਬਿਲਕੁਲ ਮਸ਼ੀਨ ਨਹੀਂ ਇਹ ਤਿਆਰ ਕਰ ਸਕਦੀ। ਇੱਥੇ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਹੱਥੀਂ ਤਿਆਰ ਕੀਤੀਆਂ ਹੋਈਆਂ। ਵਾਹ ਜੀ ਵਾਹ, ਕੀ ਬਾਤ।
ਇਹ ਛੱਜ ਹੈ ਜੀ। ਇਹ ਇਹ ਛੱਜ ਵੀ ਹੱਥੀਂ ਤਿਆਰ ਹੁੰਦੇ ਆ ਜੀ।
ਹਾਂਜੀ,
ਇਹ ਸਾਡੇ ਜਿਹੜੇ ਮਤਲਬ ਪਿੰਡਾਂ ਦੇ ਵਿੱਚ ਬੈਠੇ ਹੁੰਦੇ ਆ ਨਾ ਛੱਜ ਘਾੜੇ, ਇਹਨਾਂ ਨੂੰ ਉਹ ਤਿਆਰ ਕਰਦੇ ਆ।
ਛੱਜ ਘੜੀ
ਇਹ ਤਾਂ ਅਸੀਂ ਇੱਥੇ ਇੱਕ ਛੋਟਾ ਜਿਹਾ ਲਿਆਂਦਾ ਮਤਲਬ ਦਿਖਾਉਣ ਵਾਸਤੇ, ਹੱਥੀਂ ਤਿਆਰ ਕੀਤਾ ਹੋਇਆ ਛੱਜ।
ਹੱਥੀਂ ਤਿਆਰ ਕੀਤੇ ਹੋਏ ਛੱਜ ਹੈ।
ਪਿੰਡਾਂ ਦੀਆਂ ਲੇਡੀਜ਼ ਇਹਨਾਂ ਨਾਲ ਹੀ ਪੀਣਾ ਕਰਦੀਆਂ ਅੱਜ ਵੀ, ਜਿਵੇਂ ਕਿ ਲੋਕ ਮਤਲਬ ਉਹਨਾਂ ਨਾਲ ਕਰਦੇ ਹੁੰਦੇ ਆ, ਸਾਡੀਆਂ ਲੇਡੀਜ਼ ਇਹਨਾਂ ਨਾਲ ਹੀ ਇਸ ਤਰ੍ਹਾਂ ਹੀ ਪੀਣਾ ਕਰਦੀਆਂ।
ਤੇ ਆਹ ਪੱਖੀ ਬੜੀ ਵਿਲੱਖਣ ਹੈ, ਇਹਦੇ ਬਾਰੇ ਵੀ ਜ਼ਰੂਰ ਦੱਸੋ।
ਸਰ, ਇਹ ਵੀ ਹੱਥੀਂ ਤਿਆਰ ਕਰੀ ਹੋਈ ਹੈ।
ਇਹ ਪੱਖੀ ਵੇਖੋ ਹੱਥ ਨਾਲ ਤਿਆਰ ਕੀਤੀ ਹੈ, ਕਾਨੇ ਵਰਤੇ ਗਏ ਆ ਇਹਦੇ ਵਿੱਚ ਤੇ ਬੜੀਆਂ ਸੋਹਣੀ ਝਾਲਰ ਲਾ ਕੇ ਮੈਂ ਬਹੁਤ ਵਧੀਆ ਪੱਖੀ ਹੈ ਜਿਹੜੀ ਉਹ ਤਿਆਰ ਕੀਤੀ ਹੋਈ ਹੈ।
ਸਾਡੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਮਤਲਬ ਸਾਡੇ ਪੰਜਾਬੀ ਵਿਰਸੇ ਨੂੰ ਜਾਗਰਤ ਕੀਤਾ, ਲੋਕਾਂ ਨੂੰ ਮਤਲਬ ਇਹਨਾਂ ਚੀਜ਼ਾਂ ਤੋਂ ਜਾਣੂ ਕਰਵਾਇਆ, ਬੱਚਿਆਂ ਨੂੰ ਜੋ ਅੱਜ ਸਾਡਾ ਕਲਚਰ ਭੁੱਲਦੇ ਜਾ ਰਹੇ ਆ। ਅਸੀਂ ਇਹਨਾਂ ਚੀਜ਼ਾਂ ਨੂੰ ਬਹੁਤ ਮਤਲਬ ਵੀ ਚਲੋ ਅਗਾਂਹ ਵਧਣਾ ਚੰਗੀ ਗੱਲ ਹੈ, ਪਰ ਇਹਨਾਂ ਚੀਜ਼ਾਂ ਨੂੰ ਵੀ ਮਤਲਬ ਭੁੱਲਣਾ ਨਹੀਂ ਚਾਹੀਦਾ ਸਾਡਾ।
ਜੀ ਬਿਲਕੁਲ ਜੀ, ਸਾਨੂੰ ਸਾਡਾ ਪੰਜਾਬੀ ਸੱਭਿਆਚਾਰ, ਸਾਡਾ ਪਿਛੋਕੜ ਇਹ ਨਹੀਂ ਮਨੋਂ ਵਿਸਾਰਨਾ ਚਾਹੀਦਾ। ਭਾਵੇਂ ਸਾਨੂੰ ਨਵੀਨੀਕਰਨ ਦੇ ਨਾਲ ਬਿਲਕੁਲ ਜੁੜਨਾ ਚਾਹੀਦਾ, ਨਵੀਆਂ ਚੀਜ਼ਾਂ ਦੇ ਤੇ ਨਵੇਂ ਸਮੇਂ ਦੇ ਹਾਣੀ ਬਣਨਾ ਚਾਹੀਦਾ, ਪਰ ਆਹ ਚੀਜ਼ਾਂ ਨਹੀਂ ਭੁੱਲਣੀਆਂ ਚਾਹੀਦੀਆਂ। ਤੇ ਦੋਸਤੋ, ਪੰਜਾਬੀ ਸੱਭਿਆਚਾਰ ਦੀਆਂ ਤਸਵੀਰਾਂ ਹੀ ਤੁਹਾਨੂੰ ਦਿਖਾ ਰਹੇ ਹਾਂ। ਅੱਗੇ ਵਧਦੇ ਹਾਂ। ਆਹ ਜਿਹੜਾ ਤਰਪੋਸ ਪਿਆ ਪੁਰਾਣੇ ਸਮੇਂ ਦਾ, ਅੱਜ ਭਾਵੇਂ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੇ ਡੱਬੇ ਚੱਲ ਗਏ ਰੋਟੀਆਂ ਨੂੰ ਸਾਂਭਣ ਵਾਲੇ, ਪਰ ਇਹਦਾ ਵੱਖਰਾ ਨਜ਼ਾਰਾ ਸੀ। ਇਹਦੇ ਵਿੱਚ ਰੋਟੀਆਂ ਪਾ ਕੇ ਜਿਹੜੀਆਂ ਉਹ ਰੱਖੀਆਂ ਜਾਂਦੀਆਂ ਸੀਗੀਆਂ ਤੇ ਆਹ ਲਾਲਟੈਨ ਇਹ ਜਗਦੀ ਹੁੰਦੀ ਸੀ ਵਿਹੜੇ ਦੇ ਜਮਾਂ ਐਨ ਵਿਚਾਲੇ, ਇਹੀ ਚਾਨਣ ਦਾ ਸਭ ਤੋਂ ਵੱਡਾ ਸਰੋਤ ਸੀ। ਤੇ ਫੇਰ ਜਦੋਂ ਤੇਲ ਮੁੱਕ ਜਾਂਦਾ ਤੇ ਆਹ ਜਿਹੜਾ ਇਹਨੂੰ ਫਿਰ ਤੋਂ ਭਰ ਕੇ ਇਹਦੇ ਵਿੱਚ ਇੰਸਟਾਲ ਕਰ ਦਿੱਤਾ ਜਾਂਦਾ, ਲਾ ਦਿੱਤਾ ਜਾਂਦਾ, ਇਹ ਚੱਤੋ ਪੈਰ ਜਗਦੀ ਰਹਿੰਦੀ। ਤੇ ਆਹ ਸਾਹਮਣੇ ਤੁਸੀਂ ਤਰਿੰਜਨ ਦਾ ਬਣਿਆ ਸੀਨ ਦੇਖ ਸਕਦੇ ਹੋ। ਇੱਥੇ ਸੁਆਣੀਆਂ ਗੀਤ ਗਾ ਰਹੀਆਂ। ਇਸ ਪੇਂਡੂ ਸੱਭਿਆਚਾਰ ਨੂੰ ਦਰਸਾਉਂਦੇ ਗੀਤ ਦਾ ਆਨੰਦ ਅਸੀਂ ਵੀ ਮਾਣਦੇ ਹਾਂ ਤੇ ਮੈਂ ਮਾਈਕ ਸਪੁਰਦ ਕਰਦਾ ਇਹਨਾਂ ਸੁਆਣੀਆਂ ਨੂੰ ਤਾਂ ਕਿ ਮਾਈਕ ਦੇ ਵਿੱਚ ਇਹ ਗੀਤ ਤੁਸੀਂ ਵੀ ਉਹਦਾ ਆਨੰਦ ਮਾਣ ਸਕੋ। ਲਓ।
ਹਰੀਏ ਨੀ ਰਸ ਭਰੀਏ ਖਜੂਰੇ, ਕਿਨਾ ਦੀ ਟਾਏ ਨੀ ਦੂਰੇ। ਹਰੀਏ ਨੀ ਰਸ ਭਰੀਏ ਖਜੂਰੇ, ਕੀਨੇ ਦਿੱਤਾ ਏ ਨੀ ਦੂਰੇ।
ਠੀਕ ਹੈ। ਇਹ ਦੋਸਤੋ ਸੀਗਾ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦਾ ਗੀਤ, ਜਿਹੜੀਆਂ ਹਰ ਤਿਉਹਾਰ ਤੇ, ਚਾਹੇ ਵਿਆਹ ਹੈ, ਠੀਕ ਹੈ, ਚਾਹੇ ਕੋਈ ਵੀ ਕਿਸੇ ਕਿਸਮ ਦੀ ਖੁਸ਼ੀ ਦਾ ਮਾਹੌਲ ਹੈ, ਤੇ ਇਹ ਗੀਤ ਪੇਂਡੂ ਸਵਾਣੀਆਂ ਇਸ ਤਰੀਕੇ ਦੇ ਨਾਲ ਹੇਕ ਨਾਲ ਹੇਕ ਮਿਲਾ ਕੇ ਗਾਉਂਦੀਆਂ ਸੀ। ਇੱਥੇ ਵੀ ਬੜੇ ਆਕਰਸ਼ਿਤ ਪਿੱਤਲ ਦੇ ਭਾਂਡੇ ਅਹ, ਨਜ਼ਰ ਆਉਂਦੇ ਆ। ਦੇਖੋ ਕਿੱਡੇ ਸੋਹਣੇ ਸ਼ੇਪ ਦੇ ਜੱਗ ਹੈ ਜਿਹੜੇ ਪੁਰਾਣੇ ਉਹ ਪਏ ਆ। ਆਪਾਂ ਪੁੱਛਦੇ ਆ ਵੀ ਅਹ, ਇਹ ਸਟਾਲ ਦਾ, ਇਹ ਪ੍ਰਦਰਸ਼ਨੀ ਦਾ ਕੀ ਅਹ, ਸੁਨੇਹਾ ਹੈ ਜੀ?
ਸਰ, ਸਾਡੀ ਇਸ ਪ੍ਰਦਰਸ਼ਨ ਦਾ ਇਹੀ ਸੁਨੇਹਾ ਕਿ ਅਸੀਂ ਆਪਣੇ ਪੁਰਾਤਨ ਸੱਭਿਆਚਾਰ ਨੂੰ ਸੰਭਾਲ ਕੇ ਰੱਖਿਆ ਹੋਇਆ ਤਾਂ ਅਸੀਂ ਆਪਣੇ ਪੁਰਾਤਨ ਸੱਭਿਆਚਾਰ ਨਾਲ ਅੱਜ ਵੀ ਜੋੜਨਾ ਚਾਹੁੰਦੇ ਹਾਂ। ਇਹ ਸਾਡੇ ਜਿਹੜੇ ਗਲਾਸ ਆ, ਇਹ ਅੱਜ ਵੀ ਸਾਨੂੰ ਕਈ ਬਿਮਾਰੀਆਂ ਤੋਂ ਬਚਾਉਂਦੇ ਨੇ, ਕਿਉਂਕਿ ਇਹ ਪਿੱਤਲ ਹੈ ਜਿਹੜਾ ਸਭ ਤੋਂ ਵਧੀਆ ਇਹੀ ਸੀਗਾ। ਚਾਹੇ ਬੇਸ਼ੱਕ ਕਰੋਕਰੀ, ਕੱਚ, ਜੋ ਮਰਜ਼ੀ ਅੱਜ ਕੁਛ ਮਾਰਕੀਟ ਵਿੱਚ ਆ ਗਿਆ, ਪਰ ਲੋਕ ਅੱਜ ਕੱਲ੍ਹ ਫਿਰ ਸਾਡੇ ਪੁਰਾਤਨ ਸੱਭਿਆਚਾਰ ਵੱਲ ਮੁੜ ਕੇ ਆ ਰਹੇ ਹੈ ਜੀ। ਠੀਕ ਹੈ ਜੀ। ਇਹ ਗਲਾਸ ਹੈ, ਇਹ ਪੁਰਾਣੇ ਸਮੇਂ ਦਾ ਹੀ ਛੰਨਾ ਹੈ। ਪਹਿਲਾਂ ਲੋਕ ਇਹਨਾਂ ਛੰਨਿਆਂ ਵਿੱਚ ਹੀ ਦੁੱਧ ਪੀਂਦੇ ਹੁੰਦੇ ਸੀ। ਇਹ ਛੰਨੇ, ਆਹ ਗਲਾਸ ਹੈ ਜੀ। ਠੀਕ ਹੈ ਜੀ।
ਬੜੀ ਸੋਹਣੀ ਉੱਪਰ ਡਿਜ਼ਾਈਨਿੰਗ ਬਣਾਈ ਹੋਈ ਹੈ ਗਲਾਸ ਦੇ ਉੱਪਰ, ਬਹੁਤ ਆਕਰਸ਼ਿਤ ਗਲਾਸ ਹੈ ਜੀ।
ਹਾਂਜੀ ਹਾਂਜੀ।
ਜੀ।
ਇਹ ਸਰ ਕਹਿੰਦੇ ਥਾਲ, ਇਹ ਥਾਲ ਅੱਜ ਵੀ ਵਰਤੇ ਜਾ ਰਹੇ ਨੇ ਘਰਾਂ ਵਿੱਚ। ਦੁਬਾਰਾ ਲੋਕ ਫੇਰ ਇਹਨਾਂ ਚੀਜ਼ਾਂ ਤੇ ਹੀ ਮੁੜ ਕੇ ਆ ਰਹੇ ਨੇ। ਠੀਕ ਹੈ ਜੀ। ਹਾਂਜੀ। ਇਹ ਸਰ ਟੋਕਨੀ ਆ, ਪੁਰਾਣੇ ਸਮੇਂ ਵਿੱਚ ਇਹ ਪਾਣੀ ਭਰਨ ਲਈ ਵਰਤੀ ਜਾਂਦੀ ਸੀ। ਠੀਕ ਹੈ। ਲੋਕ ਆ- ਇਹਨਾਂ ਵਿੱਚ ਪਾਣੀ ਹੁਣ ਦੇ ਲੋਕ ਆ ਜਿਹੜੇ ਹੁਣ ਇਹਨਾਂ ਵਿੱਚ ਪਾਣੀ ਭਰ ਕੇ ਰਾਤ ਨੂੰ ਰੱਖਦੇ ਆ, ਸੁਬਾਹ ਕਈ ਬਿਮਾਰੀਆਂ ਤੋਂ ਬਚਾ ਲਈ ਇਹਦਾ ਪਾਣੀ ਪੀਂਦੇ ਆ ਜੀ।
ਇਹ ਪਹਿਲਾਂ ਹਰੇਕ ਘਰੇ ਹੁੰਦੇ ਸੀ, ਪਰ ਅੱਜ ਟਾਵੇਂ ਟਾਵੇਂ ਘਰੇ।
ਟਾਵੇਂ ਟਾਵੇਂ ਘਰਾਂ ਵਿੱਚ ਰਹਿ ਗਏ ਜੀ, ਪਰ ਲੋਕ ਵਾਪਸ ਫੇਰ ਇਹਨਾਂ ਵੱਲ ਮੁੜ ਕੇ ਆ ਰਹੇ ਆ ਜੀ। ਠੀਕ ਹੈ ਜੀ। ਆਹ ਦੇਗਵਾਰ ਹੈ ਜੀ। ਇਹਨਾਂ ਵਿੱਚ ਲੋਕ ਵਿਆਹ ਸ਼ਾਦੀਆਂ ਦੇ ਸਮੇਂ ਨਾ, ਘਰਾਂ ਦੇ ਵਿੱਚ ਉਦੋਂ ਇਸ ਤਰ੍ਹਾਂ ਦੇਗਾਂ ਵਗੈਰਾ ਨਹੀਂ ਸੀ ਹੁੰਦੀਆਂ ਤੇ ਲੋਕ ਆਂਢ ਗੁਆਂਢ ਦੇ ਘਰਾਂ ਵਿੱਚੋਂ ਹੀ ਵਿਆਹਾਂ ਸ਼ਾਦੀਆਂ 'ਚ ਬਰਤਨ ਇਕੱਠੇ ਕਰਦੇ ਹੁੰਦੇ ਸੀ। ਇਹ ਛੋਟਾ ਸਾਈਜ਼ ਆ, ਉਦੋਂ ਵੱਡੇ ਸਾਈਜ਼ ਵੀ ਹੁੰਦੇ ਸੀ। ਇਹਨਾਂ ਵਿੱਚ ਹੀ ਦਾਲਾਂ, ਸਬਜ਼ੀਆਂ, ਸਭ ਕੁਝ ਇਹਨਾਂ ਵਿੱਚ ਹੀ ਬਣਾਉਂਦੇ ਹੁੰਦੇ ਸੀ।
ਇਹ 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 ਛੋਟੀ ਦੇਗ ਹੈ ਜਿਹੜੀ ਤੁਸੀਂ ਵਿਆਹ ਸ਼ਾਦੀਆਂ 'ਚ ਦੇਖੀ ਹੋਣੀ ਹੈ। ਇਹਨਾਂ ਦੇਗਾਂ ਦੇ ਵਿੱਚ ਫਿਰ ਅਸੀਂ ਕਹਿ ਦਿੰਦੇ ਹਾਂ ਵੀ ਪੁਰਾਣੇ ਜਿਹੜੇ ਅਹ, ਸੀਗੇ ਲੋਕ, ਉਹਨਾਂ ਦੀ ਸਿਹਤ ਬੜੀ ਦਰੁਸਤ ਰਹਿੰਦੀ ਸੀ, ਸਿਹਤ ਪੱਖੋਂ ਬੜੇ ਨਰੋਏ ਸੀ। ਉਹ ਨਰੋਏ ਮੈਨੂੰ ਲੱਗਦਾ ਇਸ ਕਰਕੇ ਸੀ ਕਿਉਂਕਿ ਉਹਨਾਂ ਦਾ ਖਾਣਾ ਦਾਣਾ ਬਹੁਤ ਵਧੀਆ ਭਾਂਡਿਆਂ ਦੇ ਵਿੱਚ ਬਣਦਾ ਸੀ, ਸਾਫ਼ ਸਫਾਈ ਨਾਲ ਬਣਦਾ ਸੀ। ਇੱਕ ਉਹ ਤੋਤਿਆਂ ਦਾ ਜੋੜਾ ਬੜਾ ਆਕਰਸ਼ਿਤ ਕਰਦਾ ਹੈ, ਬੜੇ ਵਧੀਆ ਢੰਗ ਦੇ ਨਾਲ ਬਣਾਇਆ ਹੋਇਆ ਹੈ। ਇਹ ਵੀ ਹੱਥੀਂ ਤਿਆਰ ਕੀਤਾ ਹੋਇਆ ਲੱਗਦਾ ਹੈ। ਇਹਦੇ ਬਾਰੇ ਵੀ ਜ਼ਰੂਰ ਦੱਸੋ ਵੀ ਅੱਜ ਬਹੁਤ ਸਾਰੇ ਸਾਨੂੰ ਆਕਰਸ਼ਿਤ ਜਿਹੜੇ ਘਰ ਨੂੰ ਸਾਜੋ ਸਜਾਉਣ ਵਾਲੇ ਸਾਜੋ ਸਮਾਨ ਵਾਲੇ ਮਿਲ ਜਾਂਦੇ ਆ, ਪਰ ਇਹ ਹੱਥੀਂ ਤਿਆਰ ਕੀਤੇ ਤੋਤੇ ਅਸਲੀ ਤੋਤਿਆਂ ਦੇ ਨਾਲੋਂ ਕਿਸੇ ਗੱਲੋਂ ਘੱਟ ਨਹੀਂ। ਇਹਦੇ ਬਾਰੇ ਵੀ ਦੱਸੋ।
ਇਹ ਸਰ ਮਸ਼ੀਨੀ ਨਾਲੋਂ ਤਾਂ ਬਿਲਕੁਲ ਹੀ ਅਲੱਗ ਹੈ। ਇਹ ਸਾਡੇ ਆਪਣੇ ਪੁਰਾਤਨ ਘਰਾਂ ਦੇ ਤਿਆਰ ਕੀਤੇ ਹੋਏ ਨੇ। ਸਿਰਫ ਬੜੀਆਂ ਨਾਰਮਲ ਚੀਜ਼ਾਂ ਨੇ ਇਹਨਾਂ ਵਿੱਚ, ਸਿਰਫ ਇੱਕ ਇਹ ਧਾਗਾ ਨਾਈਲੋਨ ਦਾ ਧਾਗਾ ਹੈ ਤੇ ਨਾਰਮਲੀ ਪਲਾਸਟਿਕ ਦੇ ਮੋਤੀ ਨੇ, ਜਿਹੜੇ ਬਾਜ਼ਾਰ ਵਿੱਚੋਂ ਬੜੇ ਸਸਤੇ ਨਾਲ ਤੇ ਆਸਾਨੀ ਨਾਲ ਮਿਲ ਜਾਂਦੇ। ਸਿਰਫ ਇੱਕ ਸੂਈ ਧਾਗੇ ਦੀ ਮਦਦ ਨਾਲ ਹੀ ਇਹਨੂੰ ਤਿਆਰ ਕੀਤਾ ਗਿਆ ਡਿਜ਼ਾਈਨ ਹੈ ਜੀ। ਹਾਂਜੀ।
ਬਹੁਤ ਵਧੀਆ ਇਹ ਅ, ਪੇਂਡੂ ਸੱਭਿਆਚਾਰ ਨੂੰ ਦਰਸਾਉਂਦੀ ਅ, ਵਿਰਾਸਤੀ ਪ੍ਰਦਰਸ਼ਨੀਆਂ ਹੈ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਤੇ ਇੱਕ ਬੀਬੀਆਂ ਨੂੰ ਮੌਕਾ ਮਿਲ ਗਿਆ ਆਪਣੇ ਉਹਨਾਂ ਹੱਥੀਂ ਕਿਰਤਾਂ ਨੂੰ ਅੱਗੇ ਕਰਨ ਦਾ, ਰੱਖਣ ਦਾ, ਦਿਖਾਉਣ ਦਾ। ਤੇ ਕੈਮਰੇ ਦੀ ਅੱਖ ਦੇ ਰਾਹੀਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ Punjab Aala Podcast ਚੈਨਲ ਦੇ ਉੱਪਰ। ਆਓ ਅੱਗੇ ਚੱਲਦੇ ਹਾਂ, ਅੱਗੇ ਜਾਣਕਾਰੀ ਹਾਸਲ ਕਰਦੇ ਹਾਂ ਵੀ ਅੱਗੇ ਕੀ ਰੱਖਿਆ ਹੋਇਆ। ਅਹ ਤਰਪੋਸ ਜਿਹੜਾ ਹੈਗਾ ਉਹ ਮੈਂ ਪਹਿਲਾਂ ਵੀ ਤੁਹਾਨੂੰ ਦਿਖਾ ਚੁੱਕਿਆ ਵੀ ਜਿਹਦੇ ਵਿੱਚ ਰੋਟੀਆਂ ਜਿਹੜੀਆਂ ਉਹ ਪੁਰਾਣੇ ਸਮੇਂ ਦੇ ਵਿੱਚ ਲਾਹ ਕੇ ਰੱਖੀਆਂ ਜਾਂਦੀਆਂ ਸੀ। ਬੜਾ ਟਾਈਟ ਢੱਕਣ ਇਸ ਤਰੀਕੇ ਦੇ ਨਾਲ ਲੱਗ ਜਾਂਦਾ। ਆਹ ਇੱਕ ਵੱਖਰਾ ਘੜਾ ਹੈ, ਇਹਦੇ ਬਾਰੇ ਜ਼ਰੂਰ ਦੱਸੋ ਜੀ।
ਇਹ ਨਾ ਜੀ ਪਹਿਲਾਂ ਅਮ, ਬਜ਼ੁਰਗ ਬ- ਵੀ ਮਾਤਾ ਬਣਾਉਂਦੀਆਂ ਹੁੰਦੀਆਂ ਸੀਗੀਆਂ, ਜਿਵੇਂ ਤੌੜੇ ਦੇ ਵਿੱਚ ਪਾ ਦਿੰਦੀਆਂ ਸੀ, ਗੱਤਾ ਹੁੰਦਾ ਸੀਗਾ ਕ- ਕਿਤਾਬਾਂ ਦਾ, ਕਾਪੀਆਂ ਦਾ, ਪਾ ਕੇ ਦੇ ਵਿੱਚ ਚਾ- ਚੀਕਣੀ ਮਿੱਟੀ ਪਾ ਕੇ ਤੇ ਉਹਨੂੰ ਗੋ ਲੈਂਦੀਆਂ ਸੀ, ਗੋ ਕੇ ਤੇ ਤੌੜੇ ਦੇ ਉੱਤੇ ਤੌੜਾ ਬਣਾ ਲੈਂਦੀਆਂ ਸੀਗੀਆਂ। ਬਣਾ ਕੇ ਇਹਦੇ ਵਿੱਚ ਜਿਵੇਂ ਗੁੜ ਹੋਇਆ ਜਾਂ ਵਿਆਹਾਂ ਸ਼ਾਦੀਆਂ 'ਚ ਲੱਡੂ ਪਾ ਲਏ, ਵਿੱਚ ਹੋਰ ਕੋਈ ਚੀਜ਼ ਪਾ ਲਈ, ਇਸ ਕੰਮ ਨੂੰ ਲੈਂਦੀਆਂ ਹੁੰਦੀਆਂ ਸੀ। ਤੇ ਆਹ ਤਾਂ ਸ਼ਾ-
ਬੜਾ ਬੜਾ ਸੋਹਣਾ ਹੈ, ਦੇਖੋ ਬਹੁਤ ਵਧੀਆ ਤਰੀਕੇ ਦੇ ਨਾਲ ਡਿਜ਼ਾਈਨ ਇਹਦੇ ਉੱਪਰ ਬਣਾਇਆ ਹੋਇਆ ਹੈ ਤੇ ਇਹ ਹੱਥੀਂ ਤਿਆਰ ਇਸ ਤਰੀਕੇ ਦੇ ਨਾਲ ਹੈ ਜਿਹੜਾ ਇਸ ਘੜੇ ਨੂੰ ਕੀਤਾ ਜਾਂਦਾ ਸੀ।
ਆਹ ਵੀ ਤਿਆਰ
ਤੇ ਆਹ ਵੀ ਇੱਕ ਚੀਜ਼ ਤੁਸੀਂ ਦੇਖ ਸਕਦੇ ਹੋ ਸਾਹਮਣੇ,
ਤਿਆਰ ਕਰੇ ਵੇ ਇਹਨਾਂ ਦੇ ਨਾਲ ਹੀ ਤਿਆਰ ਕਰੇ ਵੇ। ਜਿਵੇਂ ਪਹਿਲਾਂ ਪੂਣੀਆਂ ਚਰਖਾ ਕੱਤਦੇ ਹੁੰਦੇ ਸੀ, ਪੂਣੀਆਂ ਰੱਖ ਲੈਂਦੇ ਸੀਗੇ, ਵਿਆਹ ਸ਼ਾਦੀਆਂ 'ਚ ਲੱਡੂ ਪਾ ਕੇ ਤੇ ਸਾਰਿਆਂ ਨੂੰ ਵੰਡ ਲੈਂਦੇ ਵੰਡ ਦਿੰਦੇ ਸੀਗੇ, ਚਾਹ ਪਾਣੀ ਜਦੋਂ ਪਿਆਉਂਦੇ, ਉਦੋਂ ਦੇ ਤਿਆਰ ਕੀਤੇ, ਸਾਰੇ ਇਕੱਠੇ ਕੀਤੇ ਹੋਏ ਆ ਜੀ। ਆਹ ਜਿਵੇਂ ਦਰੀਆਂ ਹੋਈਆਂ ਪੁਰਾਣੀਆਂ ਜੀ।
ਉਹ ਵੀ ਦਿਖਾਓ ਜੀ।
ਹਾਂਜੀ, ਆਹ ਥਾਪਾ ਜੀ, ਇਹ ਥਾਪਾ ਜੀ।
ਹਾਂਜੀ, ਥਾਪਾ।
ਹਾਂਜੀ, ਵੀ ਕ- ਉਦੋਂ ਕੱਪੜੇ ਲੋਕ ਹੱਥਾਂ ਤੇ ਧੋਂਦੇ ਸੀਗੇ ਉਦੋਂ ਬ- ਉਦੋਂ ਬਣਾਉਂਦੇ ਸੀ।
ਇਹ ਥਾਪਾ ਬੜਾ ਆਕਰਸ਼ਿਤ ਹੈ, ਬੜੇ ਇਹਦੇ ਵਿੱਚ ਕੋਕੇ ਜੜ ਕੇ ਥਾਪਾ ਬਣਾਇਆ ਹੋਇਆ ਤੇ ਅਹ, ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ
ਹਾਂਜੀ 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 ਹਾਂਜੀ। ਤੇ ਆਹ ਪੂਣੀਆਂ ਰੱਖਣ ਵਾਸਤੇ ਹੀ ਬਣਾਇਆ ਜੀ।
ਉਹ ਜਿਹੜਾ ਉਹ
ਹਾਂਜੀ, ਉਹੀ ਸੀ। ਆਹ ਜਾ ਇਹ ਮਿੱਟੀ ਦਾ ਜੱਗ ਹੈ ਜੀ।
ਇਹ ਮਿੱਟੀ ਦਾ ਜੱਗ ਹੈ, ਮਿੱਟੀ ਦਾ ਜੱਗ ਹੈ ਇਹ।
ਹਾਂਜੀ, ਇਹ ਪਲੇਨ ਸੀ ਵੇ, ਆਪਦੇ ਹੱਥੀਂ ਤਿਆਰ ਕਰਿਆ ਵਿਆ।
ਵੀ ਇਹੋ ਜਿਹਾ ਪੁਰਾਣੇ ਸਮੇਂ 'ਚ ਆਪਾਂ ਸੁਰਾਹੀ ਵਗੈਰਾ ਯੂਜ਼ ਕਰਦੇ ਸੀ, ਜਿੱਦਾਂ ਸੁਰਾਹੀ ਯੂਜ਼ ਕਰਦੇ ਸੀ, ਮਿੱਟੀ ਦੇ ਘੜੇ ਯੂਜ਼ ਕਰਦੇ ਸੀ, ਇਸ ਤਰ੍ਹਾਂ ਮਿੱਟੀ ਦੇ ਜੱਗ ਵੀ ਹੁੰਦੇ ਸੀ।
ਹਾਂਜੀ।
ਹੁਣ ਤਾਂ ਚਲੋ ਆਪਾਂ ਤਾਂਬੇ ਦੇ ਤੇ ਸਟੀਲ ਦੇ ਜੱਗਾਂ ਤੇ ਆ ਗਏ, ਪਰ ਇਹ ਬਹੁਤ ਵਧੀਆ ਚੀਜ਼ਾਂ ਹੁੰਦੀਆਂ ਸੀ, ਸਿਹਤ ਵਾਸਤੇ ਵੀ ਵਧੀਆ ਹੁੰਦੀਆਂ ਸੀ ਤੇ ਆਪਣੇ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੀਆਂ ਹੋਈਆਂ ਇਹ ਚੀਜ਼ਾਂ। ਬਹੁਤ ਵਧੀਆ ਲੱਗਦਾ ਜਦੋਂ ਅਸੀਂ ਪੁਰਾਣਾ ਸੱਭਿਆਚਾਰ ਦੇਖਦੇ ਹਾਂ ਜਾਂ ਆਪਣੇ ਦਰਸ਼ਕਾਂ ਨੂੰ ਦਿਖਾਉਂਦੇ ਹਾਂ, ਤਾਂ ਬਹੁਤ ਵਧੀਆ ਮਹਿਸੂਸ ਹੁੰਦਾ ਕਿ ਪੁਰਾਣੇ ਸਮੇਂ ਦੇ ਵਿੱਚ ਬਹੁਤ ਵਧੀਆ ਸੀ, ਬਿਮਾਰੀਆਂ ਤੋਂ ਆਪਾਂ ਰਹਿਤ ਸੀ, ਕਿਉਂਕਿ ਆਪਣੇ ਕੋਲੇ ਮਿੱਟੀ ਦੀਆਂ ਚੀਜ਼ਾਂ ਸੀ, ਮਿੱਟੀ ਦੇ ਬਰਤਨ ਸੀ, ਬਹੁਤ ਵਧੀਆ ਚੀਜ਼ਾਂ ਹੁੰਦੀਆਂ ਸੀ। ਤੇ ਹੁਣ ਅਪੀਲ ਵੀ ਇਹੀ ਕਰਾਂਗੇ ਵੀ ਅੱਗੇ ਜੇ ਆਉਣ ਵਾਲੀ ਪੀੜ੍ਹੀ ਇਹਨੂੰ ਸਿਰਫ ਇੱਕ ਵਿਰਾਸਤ ਦੇ ਤੌਰ ਤੇ ਨਾ ਦੇਖੇ, ਤਾਂ ਇਹ ਚੀਜ਼ਾਂ ਯੂਜ਼ ਕਰਨ, ਕਿਉਂਕਿ ਮੁੜ ਰਵਾਇਤੀ ਚੀਜ਼ਾਂ ਵੱਲ ਆਪਾਂ ਆਵਾਂਗੇ ਤਾਂ ਆਪਾਂ ਤੰਦਰੁਸਤ ਰਹਿ ਸਕਾਂਗੇ।
ਅਸਲ ਵਿੱਚ ਅਸੀਂ ਮੁੜ ਰਵਾਇਤੀ ਚੀਜ਼ਾਂ ਵੱਲ ਆ ਵੀ ਰਹੇ ਹਾਂ ਤੇ ਇੱਥੇ ਜਿੰਨੀਆਂ ਤੁਸੀਂ ਚੀਜ਼ਾਂ ਇਹ ਪੁਰਾਣੇ ਸੱਭਿਆਚਾਰ ਦੀਆਂ ਦੇਖ ਰਹੇ ਹੋ, ਇਹ ਕਿਸੇ ਵੇਲੇ ਹਰ ਇੱਕ ਘਰ ਦਾ ਸ਼ਿੰਗਾਰ ਸੀ, ਹਰ ਇੱਕ ਘਰ ਦੁਆਰਾ ਵਰਤੀਆਂ ਜਾਂਦੀਆਂ ਸੀ, ਪਰ ਅੱਜ ਟਾਵੇਂ ਟਾਵੇਂ ਘਰਾਂ ਦੇ ਵਿੱਚ ਵਰਤੀਆਂ ਜਾਂਦੀਆਂ। ਤਾਂ ਦੋਸਤੋ, ਇਹ ਜਿਹੜਾ ਤੁਸੀਂ ਪੁਰਾਣਾ ਸੱਭਿਆਚਾਰ ਦੇਖ ਰਹੇ ਹੋ, ਇਹ ਸਾਡੇ ਹਰ ਇੱਕ ਘਰ ਦੇ ਵਿੱਚ ਵਰਤੋਂ ਦਾ ਸਮਾਨ ਇੱਥੇ ਰੱਖਿਆ ਹੋਇਆ ਜਿਹੜਾ ਅਸੀਂ ਵਰਤਦੇ ਰਹੇ ਹਾਂ। ਪਰ ਇਹ ਅਸੀਂ ਵਿਸਾਰੀਏ ਨਾ, ਸਿਰਫ ਇਹ ਪ੍ਰਦਰਸ਼ਨੀਆਂ ਬਣ ਕੇ ਨਾ ਰਵੇ ਰਹਿ ਜੇ, ਸਗੋਂ ਇਹਨਾਂ ਨੂੰ ਅਸੀਂ ਅਪਣਾਈਏ ਤਾਂ ਸਾਡੇ ਵਿੱਚ ਜਿੱਥੇ ਸਿਹਤ ਸੁਧਾਰ ਆਉਣਗੇ, ਉੱਥੇ ਅਸੀਂ ਆਪਣੇ ਸੱਭਿਆਚਾਰ ਦੇ ਨਾਲ ਵੀ ਜੁੜਾਂਗੇ ਤੇ ਪੁਰਾਣੇ ਪੰਜਾਬੀ ਸੱਭਿਆਚਾਰ ਨੂੰ ਜਿਉਂਦਾ ਰੱਖਾਂਗੇ।
ਨਾਮ ਧਿਆ ਲੋ, ਤੜਕੇ ਉੱਠ ਕੇ ਨਾਮ ਧਿਆ, ਲੱਗ ਜਾ ਗੁਰਾਂ ਦੇ ਚਰਨੀ, ਗੁਰੂ ਘਰ ਦਾ ਸਪੀਕਰ ਬੋਲੇ ਤੱਕੜੀ ਨਾਨਕ ਦੀ।
ਨਾਮ ਤੇ ਆਲੋ ਤੇਰਾਂ ਤੇਰਾਂ ਤੋਲੇ ਤਕੜੀ ਨਾਨਕ ਦੀ, ਤੇਰਾਂ ਤੇਰਾਂ ਤੋਲੇ ਤਕੜੀ ਨਾਨਕ ਦੀ, ਤੇਰਾਂ ਤੇਰਾਂ ਤੋਲੇ ਤਕੜੀ ਨਾਨਕ ਦੀ। ਉਧਰ ਨੂੰ ਕਰ ਲਓ, ਉਰੇ ਆਓ ਇੱਥੇ।
ਚਟਣੀ ਬਣਾਉਣੀਆਂ ਕੋਲੇ ਬਾਈ ਕੇ ਲੜਦਾ ਨੀ, ਇਹਦਾ ਚਿੱਤ ਚਟਣੀ ਨੂੰ
ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ।
ਇਕੱਠੀਆਂ ਹੋ ਕੇ ਆਈਆਂ ਗਿੱਧੇ ਵਿੱਚ ਵੱਡਿਆਂ ਘਰਾਂ ਦੀਆਂ ਜਾਈਆਂ। ਨੰਬਰਦਾਰਾਂ ਦੀ ਬਿਸ਼ਨੀ ਦਾ ਤਾਂ ਚਾਅ ਚੱਕਿਆ ਨਾ ਜਾਵੇ, ਝੂਟਾ ਦੇ ਦਿਓ ਨੀ, ਦੇ ਦਿਓ ਨੀ, ਉਹਦੇ ਲੱਕ ਦਾ ਹੁਲਾਰਾ ਖਾਵੇ।
ਦੇ ਦਿਓ ਨੀ।
ਸਹੁਰਿਆਂ ਦਾ ਦੂਰ ਕੁੜੇ, ਉੱਚੀਆਂ ਵੱਟਾਂ ਤੋਂ ਪੈਰ ਤਿਲਸਦੇ, ਗੋਡੇ ਗੋਡੇ ਪਾਣੀ ਮੂੰਗੀਆਂ ਹੋ ਮੂੰਗੀਆਂ ਚਿੱਟ ਗਿਆ ਵੇ ਤੂੰ ਛਤਰੀ ਨਾਲ ਤਾੜੀ
ਬੋਲੀ ਜੋੜ ਕੇ ਪਾਈ ਚੱਕ ਲੋ ਨੀ ਕੁੜੀਓ, ਬੋਲੀ ਜੋੜ ਕੇ। ਹੁਣ ਬੜੀਆਂ, ਹੁਣ ਬੜੀਆਂ ਇੱਕ ਸਾਲ ਜੋੜੀਆਂ, ਹੁਣ ਬੜੀਆਂ, ਹੁਣ ਬੜੀਆਂ ਇੱਕ ਸਾਲ ਜੋੜੀਆਂ, ਹੁਣ ਬੜੀਆਂ। ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਹਾਰੀ ਨਾ ਮਲਵੈਣੇ ਤੂੰ ਹਾਰੀ ਨਾ, ਹਾਰੀ ਨਾ ਮਲਵੈਣੇ ਤੂੰ ਹਾਰੀ ਨਾ। ਚੱਲ ਨੱਚ, ਬਸ ਹੋ ਗਏ।
ਮੈਨੂੰ ਕਹਿੰਦਾ ਨਹੀਂ।
ਤਾਵੇ ਤਾਵੇ ਤਾਵੇ
ਕਿੱਥੇ ਰੱਖਾਂ ਮੈਂ ਤੇਰੇ ਹਾਣ ਤੇ ਪੰਜਾਰੀ, ਕਿੱਥੇ ਰੱਖਾਂ ਮੈਂ ਤੇਰੇ ਤੀਰ ਹਾਣੀਆਂ, ਰਾਜਾ ਗਿੱਧੇ ਵਿੱਚ ਨੱਚੇ ਤੇਰੀ ਹੀਰ ਹਾਣੀਆਂ, ਰਾਜਾ ਗਿੱਧੇ ਵਿੱਚ ਨੱਚੇ ਤੇਰੀ ਹੀਰ ਹਾਣੀਆਂ।
ਤਾਵੇ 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 ਬੋਲੀਆਂ ਦਾ ਬਲ ਬਣਦਾ, ਜ- ਜੱਗ ਜਿੱਤਿਆ ਨਾ ਜਾਵੇ। ਉਹ ਗੱਡੀ ਮੈਂ ਝਾੜਨਾ ਜਿਹੜੀ ਬੰਗਲਾਦੇਸ਼ ਨੂੰ ਜਾ, ਉਹ ਗੱਡੀ ਮੈਂ ਝਾੜਨਾ ਜਿਹੜੀ ਬੀਕਾਨੇਰ ਨੂੰ ਜਾ। ਚਿੱਠੀ ਲਿਖਾਂ ਬਾਬੂ ਨੂੰ, ਕਲਕੱਤਿਓਂ ਇੰਜਨ ਮੰਗਾਵੇ, ਇੰਜਨ ਐ ਚੱਲਦਾ ਗੱਡੀ ਤਾਂ ਮਾਰਦੀ ਆਵੇ, ਫਿੱਡੀਆਂ ਨਾਸਾਂ ਤੇ ਲੌਂਗ ਚਾਂਬੜਾ ਮਾਰੇ ਫਿੱਡੀਆਂ।
ਤੇਰੀ ਵੇ ਜਵਾਨੀ ਉੱਤੇ ਡੁੱਲੇਗੀ ਸੋਹਣਿਆ, ਤੇਰੀ ਵੇ ਜਵਾਨੀ ਉੱਤੇ ਡੁੱਲੇਗੀ ਸੋਹਣਿਆ, ਲੰਘਦਾ ਗਲੀ ਦੇ ਵਿੱਚੋਂ ਖੰਘ ਖੰਘ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ। ਇਹਨਾਂ ਨੇ ਕੀ ਮੁੱਚ ਨੱਚਣਾ ਜਿਹੜੀਆਂ ਮੂੰਹ ਧੋ ਕੇ ਨਾ ਆਈਆਂ ਨੇ, ਨੱਚਦੀਆਂ ਮਲਵੈਣਾਂ ਜਿੰਨਾ ਪੈਰੀਂ ਝਾਂਜਰਾਂ ਪਾਈਆਂ ਨੇ, ਨੱਚਦੀਆਂ ਮਲਵੈਣਾਂ ਜਿੰਨਾ ਪੈਰੀਂ ਝਾਂਜਰਾਂ ਪਾਈਆਂ ਨੇ, ਨੱਚਦੀਆਂ ਮਲਵੈਣਾਂ ਜਿੰਨਾ ਪੈਰੀਂ ਝਾਂਜਰਾਂ ਪਾਈਆਂ ਨੇ।
ਪੇਕਿਆਂ ਦੇ ਘਰ ਕੰਮ ਨਾ ਕੀਤਾ, ਪੇਕਿਆਂ ਦੇ ਘਰ ਕੰਮ ਨਾ ਕੀਤਾ, ਸਹੁਰਿਆਂ ਲਈ ਕੰਮ ਵੇ, ਮੇਰਾ ਉੱਡ ਗਿਆ ਹਾਣੀਆਂ ਸੋਨੇ ਵਰਗਾ ਰੰਗ ਵੇ, ਮੇਰਾ ਉੱਡ ਗਿਆ।
ਸੋਨੇ ਵਰਗਾ ਰੰਗ ਵੇ ਮੇਰਾ ਕਹਾਣੀਆਂ। ਕਿੱਧਰ ਗਈ ਵੀਰਪਾਲ?
ਦਾ ਤੁਹਾਡਾ ਜਨਮ ਗੁਰੂ ਜੀ ਕਿੱਥੇ ਡੇਰੇ ਲਾਏ, ਮਾਰੀ ਗੁਰੂ ਜੀ ਕਿੱਥੇ ਡੇਰੇ ਲਾਏ।